ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਨਰੇਗਾ ਦਾ ਕੰਮ ਕਰਨ ਵਾਲੀ ਔਰਤ ਦੀ ਹੋਈ ਮੌਤ ਦਾ ਮਾਮਲਾ ਗਰਮਾਇਆ। ADC ਨੂੰ ਮਿਲਣ ਪਹੁੰਚਿਆ ਪਰਿਵਾਰ, ਕਿਹਾ ਨਹੀਂ ਕਰਾਂਗੇ ਉਨਾ ਚਿਰ ਸੰਸਕਾਰ ਜਿੰਨਾ ਚਿਰ ਨਹੀਂ ਮਿਲਦਾ ਇਨਸਾਫ। ਮਾਮਲਾ ਬੀਤੀ ਕੱਲ੍ਹ ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਇੱਕ 45 ਕੁ ਸਾਲਾ ਔਰਤ ਦੀ ਹੋਈ ਮੌਤ ਦਾ, ਜੋ ਨਰੇਗਾ ਦਾ ਕੰਮ ਕਰ ਰਹੀ ਸੀ ਤਾਂ ਇੱਕ ਛੱਪੜ ਦੀ ਪਟਾਈ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਡੱਗ ਬਣਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਸ ਡੱਗ ਦੇ ਵਿੱਚ ਉਹ 25 ਤੋਂ 30 ਫੁੱਟ ਡੂੰਘੀ ਜਗ੍ਹਾ ਦੇ ਉੱਤੇ ਖੜ੍ਹੀ ਸੀ, ਤਾਂ ਉਹ ਉੱਪਰ ਪੌੜੀ ਦੇ ਰਾਹੀਂ ਚੜ੍ਹ ਰਹੀ ਸੀ ਤਾਂ ਅਚਾਨਕ ਪੌੜੀ ਡਿੱਗ ਜਾਣ ਦੇ ਕਾਰਨ ਉਹ ਹੇਠਾਂ ਡਿੱਗ ਪਈ। ਲੇਕਿਨ ਉੱਥੇ ਇੰਤਜ਼ਾਮ ਪੂਰੇ ਨਾ ਹੋਣ ਦੇ ਕਾਰਨ ਉਸ ਔਰਤ ਨੂੰ 2 ਘੰਟੇ ਤੱਕ ਉੱਥੇ ਉਸ ਦੇ ਵਿੱਚੋਂ ਨਹੀਂ ਕੱਢਿਆ ਗਿਆ। ਅਗਰ ਉਸ ਨੂੰ ਸਮੇਂ ਸਿਰ ਬਾਹਰ ਕੱਢਿਆ ਜਾਂਦਾ ਤਾਂ ਉਹ ਸ਼ਾਇਦ ਬਚ ਸਕਦੀ ਸੀ। 2-2.5 ਘੰਟੇ ਬਾਅਦ ਜਦੋਂ ਉਸ ਨੂੰ ਉਸ ਦੇ ਵਿੱਚੋਂ ਬਾਹਰ ਕੱਢਿਆ ਤਾਂ ਹਸਪਤਾਲ ਵਿਖੇ ਲਿਆਉਣ ਸਮੇਂ ਉਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਅੱਜ ਇਨਸਾਫ ਦੇ ਲਈ ਪਰਿਵਾਰਕ ਮੈਂਬਰਾਂ ਵੱਲੋਂ ਅੱਜ ADC ਨੂੰ ਆਪਣਾ ਮਿਲਣ ਦੇ ਲਈ ਆਏ ਅਤੇ ਉਹਨਾਂ ਮੰਗ ਕੀਤੀ ਕਿ ਇਹਨਾਂ ਦੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਤੇ 25 ਤੋਂ 30 ਲੱਖ ਰੁਪਈਆ ਜਿਹੜਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਕਿਹਾ ਕਿ ਜੇ ਇਹ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹਨਾਂ ਵੱਲੋਂ ਨਾ ਤਾਂ ਕੋਈ ਸੰਸਕਾਰ ਕੀਤਾ ਜਾਵੇਗਾ ਤੇ ਨਾ ਹੀ ਪੋਸਟਮਾਰਟਮ ਹੈ ਜਿਹੜਾ ਉਹ ਇਹਨਾਂ ਵੱਲੋਂ ਆਪਣਾ ਕਰਵਾਇਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਦੇ ਲਈ ਪਰਿਵਾਰਕ ਮੈਂਬਰ ਅਤੇ ADC Poonam Singh.
ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਬਲਾਡਵਿੰਦ ਵਿਆਹੀ ਹੋਈ ਹੈ ਜੀ, ਮੇਰੇ ਪੇਕੇ ਹੈ, ਮੇਰੀ ਭਰਜਾਈ ਸੀਗੀ ਜੀ ਉਹ।
ਅੱਛਾ, ਕੀ ਹੋਇਆ ਫਿਰ ਕੱਲ੍ਹ?
ਹੋਇਆ ਕੀ ਸੀਗਾ ਜੀ, ਕੰਮ ਕਰ ਰਹੇ ਸੀ ਮਨਰੇਗਾ ਤੇ ਜੀ ਉਹ, ਉਹਨਾਂ ਦੀ ਡੈਥ ਹੋ ਗਈ ਜੀ। ਉੱਥੇ ਪੌੜੀ ਉੱਪਰ ਚੜਾ ਰਹੇ ਸੀ, ਜਦ ਕਿ ਉਹ ਪੌੜੀ ਟੁੱਟ ਗਈ, ਡਿੱਗ ਪਏ। ਇਹਨਾਂ ਕੋਲੇ ਕੋਈ ਇੰਤਜ਼ਾਮ ਨਹੀਂ ਸੀ ਉਹਨਾਂ ਨੂੰ ਕੱਢਣ ਦਾ, ਜਦ ਕਿ ਕੱਢਣ ਵੇਲੇ 2-2.5 ਘੰਟੇ ਲਾਤੇ ਇਹਨਾਂ ਨੇ। ਜੇ ਉਹ ਜਲਦੀ ਕੱਢ ਸਕਦੇ, ਕੱਢ ਲੈਂਦੇ ਤਾਂ ਸ਼ਾਇਦ ਉਹ ਬਚ ਵੀ ਸਕਦੀ ਸੀ। ਬੱਚਿਆਂ ਦੀ ਮਾਂ ਬਚਾਉਣ ਦਾ ਜਿਹੜਾ ਜੋ ਕੰਮ ਕਰਵਾ ਰਹੇ ਸੀ, ਉਹਨਾਂ ਦਾ ਬਚਾਉਣ ਦਾ ਹੱਕ ਵੀ ਸੀ ਉਹਨਾਂ ਨੂੰ।
ਹੁਣ ਫਿਰ ਕੀ ਮੰਗ ਕਰ ਰਹੇ ਹੋ?
ਮੰਗ ਕਰ ਰਹੇ ਹਾਂ ਸਰ, ਉਹਨਾਂ ਨੂੰ ਜਾਂ ਤਾਂ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਦੋ ਬੱਚੇ ਆ ਉਹਨਾਂ ਦੇ, ਇੱਕ ਨੂੰ ਨੌਕਰੀ ਦਿੱਤੀ, 25-30 ਲੱਖ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਉਹ ਆਪਦਾ ਟਾਈਮ ਪਾਸ ਕਰ ਸਕਣ।
ਸੰਸਕਾਰ ਤੇ ਹੁਣ?
ਨਹੀਂ ਸਰ, ਸਰਕਾਰ ਸੰਸਕਾਰ ਉਹਨਾਂ ਚਿਰ ਜਿੰਨਾ ਚਿਰ ਸਾਡੀ ਮੰਗ ਨਹੀਂ ਮੰਨੀ ਜਾਊਗੀ, ਅਸੀਂ ਸੰਸਕਾਰ ਨਹੀਂ ਹੋਣ ਦੇਵਾਂਗੇ, ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। ਸਾਡਾ ਭਾਵੇਂ ਕੁਝ ਵੀ ਹੋ ਜਾਵੇ। ਅਸੀਂ ਰੋਟੀ ਕਮਾ, ਠੀਕ ਹੈ, ਮਜ਼ਦੂਰ ਕਰਦੇ, ਮਜ਼ਦੂਰੀ ਕਰਦੇ ਹਾਂ, ਅਕਸਰ ਰੋਟੀ ਖਾਂਦੇ ਹਾਂ, ਰੁੱਖੀ ਖਾਂਦੇ ਹਾਂ, ਮਿੱਸੀ ਖਾਂਦੇ ਹਾਂ, ਕਿਸੇ ਤੋਂ ਮੰਗ ਕੇ ਨਹੀਂ ਖਾਂਦੇ। ਕਮਾਈ ਕਰਦੇ ਸੀ, ਹੱਕ ਦੀ ਕਮਾਈ ਕਰਕੇ ਖਾ ਰਹੇ ਸੀ ਉਹ, ਇਹਦੇ ਵਿੱਚ ਤਾਂ ਕੋਈ ਦੋਸ਼ ਨਹੀਂ। ਸਰਕਾਰ ਤੋਂ ਮੰਗ, ਇਹੀ ਮੰਗ ਆਈ ਸਾਡੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਆ ਜੀ, ਪਿੰਡ ਬਹਿਮਣ ਦੀਵਾਨੇ ਦੀ ਰਹਿਣ ਵਾਲੀ ਹਾਂ। ਪਿੰਡ ਬਹਿਮਣ ਦੀਵਾਨੇ ਦੀ ਰਹਿਣ ਵਾਲੀ ਹਾਂ। ਤੇ ਐ ਕਰਕੇ, ਹਾਂਜੀ, ਸਾਬਕਾ ਸਰਪੰਚ ਆ ਜੀ।
ਹਾਂਜੀ, ਕੀ ਹੋਇਆ ਇਹਦੇ ਮਾਮਲੇ 'ਚ ਕੀ ਹੋਇਆ?
ਇਸ ਲਈ ਵੀਰ ਜੀ, ਉੱਥੇ ਵੀ ਛੱਪੜ ਦਾ ਕੰਮ ਚੱਲ ਰਿਹਾ ਸੀ, ਉੱਥੇ ਡੱਗ ਬਣਾ ਰਹੇ ਸੀਗੇ। ਡੱਗ 25-30 ਫੁੱਟ ਡੂੰਘਾ ਸੀਗਾ ਤੇ ਇਹ ਉਹ ਵਿੱਚ ਕੰਮ ਕਰਦੇ ਰਹੇ ਸੀ ਤੇ ਪੌੜੀ ਤੇ ਚੜ੍ਹਨ, ਪਾਣੀ ਪੀਣ ਲਈ ਬਾਹਰ ਆਉਂਦੇ ਸੀਗੇ ਤੇ ਉੱਥੋਂ ਥੱਲੇ ਡਿੱਗ ਗਏ ਤੇ ਡਿੱਗਦੇ ਸਾਰ ਮੌਤ ਹੋ ਗਈ। ਜਦੋਂ ਗਏ ਆ ਉੱਥੇ ਨਾ ਕੀ ਲੈਂਦੇ ਵੀ ਆਹ ਡਿੱਗਦੇ ਸਾਰ ਮੌਤ ਹੋ ਗਈ ਤੇ ਇਹਦੀ ਉਹ ਡੈਥ ਹੋ ਗਈ। ਤੇ ਉੱਥੇ ਨਾ ਕੀ ਜਿਹੜਾ ਖੂਨ ਕਪਾਉ ਸਭ ਨਾ ਕੀ ਲੈਂਦੇ ਉੱਥੋਂ ਮਿੱਟੀ ਮੁੱਟੀ ਪਾ ਕੇ ਮਿਟਾ ਦਿੱਤਾ।
ਕਿਹਨੇ ਮਿਟਾਤਾ ਸੀ? ਕੌਣ ਸੀ?
ਆਈ ਨਹੀਂ ਪਤਾ ਵੀ ਕਿੰਨਾ ਨੇ ਮਿਟਾਇਆ, ਸਾਡੇ ਜਾਂਦਿਆਂ ਦਾ ਸਾਰਾ ਕੁਛ ਉਹ ਕਰਿਆ ਪਿਆ ਸਾਫ਼।
ਬਾਹਰ ਫੇਕ ਕੇ ਕੱਢੀ ਗਈ?
ਹਾਂਜੀ।
ਬਾਹਰ ਫੇਕ ਕੇ ਕੱਢੀ ਹੋਣੀ?
ਬਾਹਰ ਜੇ 2-1.5 ਘੰਟਾ ਚ ਲੱਗ ਗਿਆ ਸੀ।
ਬਚ ਸਕਦੇ ਸੀ ਜੇ ਪ੍ਰਸ਼ਾਸਨ
ਕੋਈ ਕੱਢਣ ਦਾ ਇੰਤਜ਼ਾਮ ਵਗੈਰਾ ਕੁਝ ਹੁੰਦਾ, ਜਲਦੀ ਨਿਕਲ ਸਕਦੇ ਸੀ, ਤਾਂ ਕਿਸਮਤ ਉਹਨਾਂ ਦੀ ਕੀ ਪਤਾ ਬਦਲ ਵੀ ਸਕਦੇ ਸੀ।
ਤੁਸੀਂ ਸਾਬਕਾ ਸਰਪੰਚ ਹੋ, ਨਰੇਗਾ ਵਾਲਿਆਂ ਤੋਂ ਕੰਮ ਲਿਆ ਜਾਂਦਾ, ਕੀ ਉਹਨਾਂ ਦੇ ਜਿਹੜੇ ਇੰਤਜ਼ਾਮ ਪੂਰੇ ਹੁੰਦੇ ਆ ਜਿਹੜੇ ਸਾਰੇ ਚਾਹੀਦੇ ਹੁੰਦੇ ਸਰਕਾਰ?
ਨਹੀਂ ਜੀ, ਨਹੀਂ ਜੀ, ਕੋਈ
ਕਾਰਵਾਈ ਕਿਸ ਤਰ੍ਹਾਂ ਦੀ ਮੰਗ ਕੀ ਕਰਦੇ?
ਹਾਂਜੀ, ਅਸੀਂ ਤਾਂ ਕਹਿੰਦੇ ਵੀ ਇਹਨਾਂ ਦੇ ਬੱਚਿਆਂ ਨੂੰ ਕੋਈ ਨੌਕਰੀ ਮਿਲਣੀ ਚਾਹੀਦੀ ਆ, ਕੋਈ ਮੁਆਵਜ਼ਾ ਮਿਲਣਾ ਚਾਹੀਦਾ 25-30 ਲੱਖ। ਹੋਰ ਬਸ ਆਹੀ ਮੰਗ ਆ ਜੀ। ਜੇ ਨਾ ਉਹ ਦੇਣਗੇ ਤਾਂ ਅਸੀਂ ਸਾਰੇ ਧਰਨੇ ਲਾਵਾਂਗੇ, ਬੱਚਾ ਬੱਚੀ ਸੜਕ ਤੇ ਲੈ ਡੈੱਡ ਬੋਡੀ ਵੀ ਲੈ ਕੇ ਆਵਾਂਗੇ।
ਜੀ ਬਾਈ, ਕੀ ਨਾਮ ਹੈ ਤੁਹਾਡਾ, ਕਿਹੜਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਦੋਦਾ ਜੀ।
ਕੀ ਮਾਮਲਾ ਹੋਇਆ, ਕਿਹੜੀ ਗੱਲ?
ਮਾਮਲਾ ਇਹ ਪਿੰਡ ਬਹਿਮਣ ਦੀਵਾਨੇ ਦਾ ਜੀ, ਉਹ ਸਾਡੇ ਰਿਸ਼ਤੇਦਾਰ ਸੀ ਕੁਲਦੀਪ ਕੌਰ। ਇਹ ਥਾਪਰ ਮਾਡਲ ਦੇ ਅਧੀਨ ਪਿੰਡ ਬਹਿਮਣ ਦੀਵਾਨਾ ਦੇ ਵਿੱਚ ਛੱਪੜ ਬਣ ਰਿਹਾ ਸੀ। ਉੱਥੇ ਇਹ ਮਨਰੇਗਾ ਸਕੀਮ ਦੇ ਤਹਿਤ ਕੰਮ ਕਰਨ ਗਏ ਸੀ ਮਜ਼ਦੂਰੀ ਆਪਦੀ, ਤੇ ਉਹ ਜਿੱਥੇ ਕੰਮ ਕਰ ਰਹੇ ਸੀ ਉਹ ਟੋਆ ਬੜਾ ਡੂੰਘਾ, 25 ਤੋਂ 30 ਫੁੱਟ ਉਹ ਡੂੰਘਾ ਟੋਆ ਸੀ। ਉੱਥੇ ਪੌੜੀ ਲਗਾ ਕੇ ਕੰਮ ਕਰ ਰਹੇ ਸੀ ਬਿਨਾਂ ਕਿਸੇ ਸੇਫਟੀ ਬੈਲਟ ਤੋਂ, ਕੋਈ ਉੱਥੇ ਸੇਫਟੀ ਦਾ ਇੰਤਜ਼ਾਮ ਨਹੀਂ ਸੀ। ਜਦੋਂ ਇਹ ਉੱਪਰ ਚੜ੍ਹਨ ਲੱਗੇ, ਪੌੜੀ ਲੱਗੀ ਹੋਈ ਸੀ ਲੱਕੜ ਦੀ ਤੇ ਤੰਬਾ ਟੁੱਟਣ ਕਰਕੇ ਥੱਲੇ ਡਿੱਗ ਪਈ, ਡਿੱਗਦਿਆਂ ਸਾਰ ਹੀ ਇਹਦੀ ਮੌਤ ਹੋ ਗਈ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਹੈ?
ਸਾਡੇ ਵੱਲੋਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਕਿ ਉਹਨੂੰ ਜੋ ਮੁਆਵਜ਼ਾ ਮਿਲਣਾ ਚਾਹੀਦਾ ਤੇ ਇੱਕ ਬੱਚੇ ਆ ਉਹਦੇ ਬੇਰੁਜ਼ਗਾਰ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ।
ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਹੈ?
25-30 ਲੱਖ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ। ਇਸ ਨਾਲ ਫਿਰ ਇਸ ਤੋਂ ਬਾਅਦ ਅਸੀਂ ਸੰਸਕਾਰ ਬਾਰੇ ਸੋਚਾਂਗੇ।
ਸੰਸਕਾਰ।
ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਇਹਨਾਂ ਨੂੰ ਕੋਈ ਹੱਲ ਨਹੀਂ ਹੁੰਦਾ, ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜੇ ਸਰਕਾਰ ਨੇ ਹਜੇ, ਜਿਵੇਂ ਤੁਹਾਡੇ ਅਫਸਰਾਂ ਨਾਲ ਗੱਲ ਹੋਈ ਆ, ਜੇ ਕੋਈ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਅਗਲਾ ਕੀ ਕਰੋਗੇ?
ਭਾਵੇਂ ਸਾਨੂੰ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, ਅਸੀਂ ਜਿਹੜੀ ਡੈੱਡ ਬੋਡੀ ਉਹ ਸੜਕ ਤੇ ਲੈ ਕੇ ਆਵਾਂਗੇ। ਪੂਰੇ ਪਰਿਵਾਰ ਅਸੀਂ ਬੱਚਾ ਬੱਚਾ ਆਪਦਾ ਸੜਕ ਤੇ ਝੋਕ ਦਿਆਂਗੇ। ਜਿਹੜਾ ਸੰਘਰਸ਼ ਆ, ਅੱਗੇ ਅਸੀਂ ਉਹ ਤਿੱਖਾ ਕਰਾਂਗੇ।
ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ ਤੁਸੀਂ
ਜੀ ਆਪਣੀ
ਮੇਰਾ ਨਾਮ ਲਾਭ ਸਿੰਘ ਹੈ ਜੀ, ਪਿੰਡ ਬੁਰਜ ਰਾਠੀ। ਇਹ ਬਹਿਮਣ ਦੀਵਾਨੇ ਦਾ ਮਾਮਲਾ ਜੀ। ਸਾਡੇ ਸਤਿਕਾਰਯੋਗ ਭੈਣ ਜੀ ਸੀ, ਪਿੰਡ 'ਚ ਕੰਮ ਚੱਲ ਰਿਹਾ ਸੀ ਜੀ ਨਰੇਗਾ ਦਾ ਤੇ ਉਹ ਆਪਣਾ ਬਣ ਰਿਹਾ ਸੀਗਾ ਜੀ ਪੰਚਾਇਤ ਦਾ, ਤੇ ਉਹਦੇ ਡਿੱਗਣ ਕਾਰਨ ਇਹਨਾਂ ਦੇ ਸੱਟ ਲੱਗੀ ਹੈ। ਸੱਟ ਲੱਗਣ ਕਾਰਨ ਇਹਨਾਂ ਜਿਹੜੀ ਮੌਤ ਹੋ ਗਈ ਹੈ। ਤੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਓਨਾ ਚਿਰ ਨਾ ਤਾਂ ਅਸੀਂ ਸੰਸਕਾਰ ਕਰਨਾ ਹੈ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਪੰਚਾਇਤ ਤੇ ਸੈਕਟਰੀ ਤੇ ਜਿੰਨੇ ਵੀ ਉਹਦੇ ਵਿੱਚ ਨੁਮਾਇੰਦੇ ਆਉਂਦੇ ਆ ਮੋਹਤਬਰ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ, ਬੱਚੇ ਉਹਨਾਂ ਦੇ ਛੋਟੇ ਛੋਟੇ ਹੈ, ਉਹਨਾਂ ਦੇ ਜਿਹੜੇ ਰੋਜੀ ਰੋਟੀ ਹੈ, ਸਰਕਾਰ ਨੂੰ ਬੇਨਤੀ ਕਰਦੇ ਆ ਵੀ 30 ਲੱਖ ਰੁਪਈਆ ਤੇ ਜਿਹੜਾ ਉਹਨਾਂ ਦਾ ਬੇਟਾ, ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਇੱਕ ਘਟਨਾ ਕੀ ਵਾਪਰੀ, ਹੋਇਆ ਕੀ ਸੀ?
ਦੇਖੋ ਜੀ, ਮੇਰੇ ਕੋਲ ਕੰਪਲੇਂਟ ਜਿਹੜੀ ਆਈ ਹੈ, ਅਨਫੋਰਚੂਨੇਟਲੀ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਮਹਿਲਾ ਜਿਹੜੇ ਸੀ ਉਹ ਕੰਮ ਕਰ ਰਹੇ ਸੀਗੇ, ਆਪਣੇ ਜੋ ਛੱਪੜ ਦਾ ਕੰਮ ਚੱਲ ਰਿਹਾ ਸੀ ਉੱਥੇ ਉਹਨਾਂ ਦੀ ਜਿਹੜੀ ਹੈਗੀ ਰਿਪੋਰਟਡਲੀ ਡੈਥ ਹੋਈ ਹੈ। ਲੇਕਿਨ ਕਿਉਂਕਿ ਅਜੇ ਪੋਸਟਮਾਰਟਮ ਹੋਇਆ ਨਹੀਂ ਹੈ, ਡੈਥ ਦੇ ਕੀ ਰੀਜ਼ਨਸ ਹੈਗੇ ਆ, what is the reason, ਉਹ ਅਜੇ ਐਸਟੈਬਲਿਸ਼ ਨਹੀਂ ਹੋਇਆ। ਤਾਂ ਬੜਾ ਮਸਲਾ ਇਹ ਗੰਭੀਰ ਹੈ। ਇਸ ਕਰਕੇ ਜਿਹੜਾ ਹੈਗਾ ਅਸੀਂ ਇਸ ਦੇ ਵਿੱਚ ਇਨਕੁਆਇਰੀ ਕਰਾ ਕੇ ਪਹਿਲਾਂ ਤਾਂ ਅਸੀਂ ਇਹੀ ਦੇਖਾਂਗੇ ਕਿ ਕੀ ਕੰਮ ਨਾਲ ਕੋਈ ਸੰਬੰਧਿਤ ਮਸਲਾ ਸੀ ਜਾਂ ਕੋਈ ਉਹਨਾਂ ਦੀ ਹੈਲਥ ਦੇ ਨਾਲ ਕੋਈ ਸੰਬੰਧਿਤ ਮਸਲਾ ਸੀਗਾ। ਸੋ ਇਹਦੇ 'ਚ ਅਸੀਂ ਪ੍ਰੋਪਰ ਇਨਕੁਆਇਰੀ ਕਰਾਵਾਂਗੇ।
ਮੈਮ, ਕਿ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਡੈਥ ਹੋ ਗਈ ਸੀ ਜਾਂ ਉਹਨੂੰ ਕੱਢ ਲਿਆ ਗਿਆ ਸੀ, ਉਸ ਤੋਂ ਬਾਅਦ ਵੀ ਉਹਨੂੰ ਮਤਲਬ ਲੈ ਕੇ ਫਿਰਦੇ ਰਹੇ ਆ, ਪ੍ਰੋਪਰ ਉਹਦਾ ਇਲਾਜ ਨਹੀਂ ਹੋਇਆ।
ਇਹ ਸਭ ਤੋਂ ਮਾੜੀ ਗੱਲ ਹੈ ਜੀ ਇਹ। ਪਹਿਲੀ ਗੱਲ ਤਾਂ ਜਿਹੜਾ ਹੈਗਾ ਜਿਹੜੇ ਬੰਦੇ ਵੀ ਉੱਥੇ ਮੌਜੂਦ ਸੀਗੇ ਜਾਂ ਜੋ ਵੀ ਕੋਈ ਕੰਮ ਹੋ ਰਿਹਾ ਸੀ, ਆਸੇ-ਪਾਸੇ ਦੇ ਕੋਈ ਵੀ ਬੰਦੇ ਸੀਗੇ, ਉਹਨਾਂ ਨੂੰ ਆਪ ਹੀ ਥੋੜਾ ਜਿਹਾ ਸੈਂਸਿਟਿਵ ਹੋਣਾ ਚਾਹੀਦਾ ਹੈਗਾ। ਜੇ ਕਿਸੇ ਦੀ ਸਿਹਤ ਠੀਕ ਨਹੀਂ ਤਾਂ ਅਸੀਂ ਉਹਨਾਂ ਨੂੰ ਕੋਈ ਮੁੱਢਲੀ ਸਹਾਇਤਾ ਜਿਹੜੀ ਹੈ ਉਹ ਦੇਣੀ ਬਣਦੀ ਹੈਗੀ ਹੈ। ਜਦੋਂ ਸਾਨੂੰ ਕੋਈ ਪਤਾ ਚੱਲ ਗਿਆ ਵੀ ਕਿਸੇ ਨੂੰ ਕੋਈ ਚੱਕਰ ਆ ਗਿਆ ਜਾਂ ਅਜੇ ਇੱਕਦਮ ਕੋਈ ਬੇਹੋਸ਼ ਹੋ ਗਿਆ ਹੈਗਾ, ਤਾਂ ਸਭ ਤੋਂ ਪਹਿਲਾਂ ਤਾਂ ਸਾਰਾ ਕੰਮ ਛੱਡ ਕੇ ਸਾਡਾ ਫਰਜ਼ ਇਹੀ ਬਣਦਾ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਜਿਹੜਾ ਹੈਗਾ ਮੁੱਢਲੀ ਸਹਾਇਤਾ ਤੋਂ ਬਾਅਦ ਅਸੀਂ ਪ੍ਰੋਪਰ ਉਹਨਾਂ ਦੀ ਹਸਪੀਟਲਾਈਜੇਸ਼ਨ ਕਰਾਈਏ।
ਮੈਡਮ, ਗੱਲ ਕਰੀਏ ਸੇਫਟੀ ਤੇ ਕੋਈ ਵੀ ਉੱਥੇ ਹੈ ਨਹੀਂ ਪ੍ਰਬੰਧ ਦੀ ਗੱਲ ਕਰੀਏ ਤਾਂ ਜ਼ਿਆਦਾ।
ਠੇਕਾ ਕਿਹਦੇ ਕੋਲ ਸੀਗਾ ਇਹ ਸਰਪੰਚ?
ਦੇਖੋ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਅੱਜ ਮੇਰੇ ਕੋਲ ਤਾਂ ਜਿਹੜਾ ਹੈਗਾ ਸਿਰਫ ਉਹ ਦੱਸ ਕੇ ਗਏ ਹੈਗੇ ਆ। ਇਹਦੇ ਵਿੱਚ ਹੋਰ ਕੀ ਕੁਝ ਹੈਗਾ ਹੈ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ, ਕਿੱਥੇ ਕਿੱਥੇ ਲੈਪਸਸ ਰਹੇ ਹੈਗੇ ਆ, ਬੜਾ ਇਹ ਮਸਲਾ ਗੰਭੀਰ ਤਾਂ ਹੈ, ਪਰ ਇਹ ਜਿੱਥੇ ਜਿੱਥੇ ਲੈਪਸਸ ਰਹੇ ਹੈਗੇ ਆ ਉਹਦੀ ਆਪਾਂ ਇਨਕੁਆਇਰੀ ਜ਼ਰੂਰ ਕਰਾਵਾਂਗੇ।
ਪੂਰੇ ਜ਼ਿਲ੍ਹੇ 'ਚ ਜਿਹੜੇ ਇਸ ਤਰ੍ਹਾਂ ਦੀਆਂ ਕਮੀਆਂ ਪਾਈਆਂ ਗਈਆਂ, ਉਹਨਾਂ ਨੂੰ ਵੀ ਕੋਈ ਹਦਾਇਤਾਂ ਜਾਰੀ ਕੀਤੀਆਂ?
ਦੇਖੋ, ਪਤਾ ਕੀ ਗੱਲ ਹੈ, ਅਸੀਂ ਐਟ ਦਾ ਔਨਸੈਟ ਅਜੇ ਕਹਿ ਨਹੀਂ ਸਕਦੇ ਵੀ ਕਾਰਨ ਕੀ ਸੀ, what was the reason, ਕੀ ਕੋਈ ਕਮੀ ਸੀ, ਨਹੀਂ ਸੀ, what were the reasons, ਇਹ ਕੋਈ ਅਜੇ ਐਸਟੈਬਲਿਸ਼ ਤਾਂ ਹੋਏ ਨਹੀਂ। ਅਜੇ ਤਾਂ ਸਿਰਫ ਜਿਹੜਾ ਹੈਗਾ ਕੋਈ ਕੁਛ ਕਹਿ ਰਿਹਾ ਹੈ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਹੈ। ਸੋ ਇਹ ਤਾਂ ਇੱਕ ਜਿਹੜਾ ਹੈਗਾ ਪ੍ਰੋਪਰ ਉਹਦੀ ਇਨਕੁਆਇਰੀ ਹੋਊਗੀ, ਫੇਰ ਹੀ ਇਹ ਕੋਈ ਰੀਜ਼ਨ ਐਸਟੈਬਲਿਸ਼ ਹੋਊਗਾ। ਲੇਕਿਨ ਮੈਂ ਇਸ ਗੱਲ ਤੋਂ, ਦੇਖੋ, ਅਸੀਂ ਸਮੇਂ-ਸਮੇਂ ਤੇ ਸਾਰੀਆਂ ਹਦਾਇਤਾਂ ਵੀ ਜਾਰੀ ਕੀਤੀਆਂ ਜਾਂਦੀਆਂ, ਜਿੱਥੇ ਵੀ ਕੋਈ ਕੰਮ ਚੱਲ ਰਹੇ ਹੈਗੇ ਆ, ਅਸੀਂ ਜਿਹੜਾ ਹੈਗਾ ਸਾਡੀਆਂ ਟੀਮਸ ਵੀ ਵਿਜ਼ਿਟ ਕਰਦੀਆਂ। ਸੋ ਅਸੀਂ ਆਪਦੇ ਵੱਲੋਂ ਜਿਹੜਾ ਹੈਗਾ ਸਾਰੇ ਡਿਪਾਰਟਮੈਂਟਸ ਨੂੰ ਹਮੇਸ਼ਾ ਹੀ ਡਾਇਰੈਕਸ਼ਨ ਦਿੱਤੀ ਹੈ ਕਿ ਜਿਹੜੀ ਹਿਊਮਨ ਲਾਈਫ ਹੈ, ਸੇਫਟੀ ਸਭ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਦੇ ਉੱਤੋਂ। ਤਾਂ ਇੱਕ ਵਾਰੀ ਇਨਕੁਆਇਰੀ ਹੋਣ ਤੋਂ ਫਿਰ ਆਪਾਂ ਦੇਖਦੇ ਹਾਂ ਜੀ।